ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਰਜਵਾਹੇ ਉਹ ਕਾਲੇ ਰੰਗ ਦੇ ਹੋ ਗਏ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਫੈਕਟਰੀਆਂ ਦਾ ਪਾਣੀ ਸਾਰਾ ਉਹਨਾਂ ਦੇ ਵਿੱਚ ਆਉਣ ਲੱਗ ਗਿਆ ਜਦ ਕੇ ਸਾਡੇ ਸੂਬੇ ਦਾ ਨਾਮ ਪਾਣੀਆਂ ਤੇ ਹੈ ਪੰਜ ਆਬ ਪੰਜ ਪਾਣੀ ਪਰ ਨਾ ਸਾਡੇ ਕੋਲੇ ਉੱਪਰ ਵਾਲਾ ਪਾਣੀ ਰਿਹਾ ਹੁਣ ਨਾ ਸਾਡੇ ਕੋਲੇ ਧਰਤੀ ਦੇ ਥੱਲੇ ਵਾਲਾ ਪਾਣੀ ਰਿਹਾ 6 600 ਫੁੱਟ ਤੇ ਥੱਲੇ ਪਰ ਧਰਤੀ ਦੇ ਪਾਣੀ ਚਲਾ ਗਿਆ ਪਤਾ ਨਹੀਂ ਕਿਹੜੀਆਂ ਪੱਤਨਾ ਅਸੀਂ ਬੋਕੀਆਂ ਮਾਰ-ਮਾਰ ਕੇ ਪੱਟ ਲੀਆਂ ਐਸ ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਸਾਡੇ ਕੋਲੇ ਪਾਣੀ ਹੈਗਾ ਨਹਿਰਾਂ ਦਾ ਪਰ ਚੈਨਲਾਈਜ਼ ਨਹੀਂ ਕੀਤਾ ਗਿਆ ਕੱਸੀਆਂ ਸੂਏ ਹੈ ਨਹੀਂ ਸੀ ਜਿਸ ਵੇਲੇ ਆਪ ਸੰਗਤ ਦੀ ਕਿਰਪਾ ਹੋਈ ਪੰਨਵੇਂ ਸੀਟਾ ਦਿੱਤੀਆਂ 16 ਮਾਰਚ ਨੂੰ ਸੌ ਚੁੱਕੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਰਾਂ ਦੇ ਨਗਰ ਖੇੜੇ ਖਟਕੜ ਕਲਾ ਵਿਖੇ ਉਸ ਵੇਲੇ 21% ਪਾਣੀ ਪੰਜਾਬ ਨੇਰੀ ਪਾਣੀ ਜਿਹੜਾ ਉਬਰ ਤਰਿਆ ਸੀ ਤਿੰਨ ਸਾਲਾਂ ਦੇ ਵਿੱਚ 63% ਤੇ ਆ ਗਿਆ ਆਪਾਂ ਅਸੀਂ ਪੁਰਾਣੀਆਂ ਕਸੀਆਂ ਰਿਵਾਈਵ ਕੀਤੀਆਂ ਥੱਲੋਂ ਦੀ ਪਾਈਪਾਂ ਦੱਬੀਆਂ ਇਹੀ ਇੱਕ ਤਰੀਕਾ ਹੈ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਜੋ ਅੱਜ ਇੱਕ ਇਥੋਂ ਅਹਿਦ ਕਰਕੇ ਜਾਇਓ ਇੱਕ ਇੱਥੋਂ ਸੋਖਾ ਕੇ ਜਾਇਓ ਇੱਕ ਇੱਥੇ ਗੁਰੂ ਸਾਹਿਬ ਨਾਲ ਵਾਦਾ ਕਰਕੇ ਜਾਇਓ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰਾਂਗੇ ਪਾਣੀ ਨੂੰ ਗੰਦਲਾ ਕਰਨ ਤੋਂ ਬਚਾਵਾਂਗੇ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪਾਣੀ ਛੱਡਣਾ ਹੈ ਬੇ ਨਦੀ ਦੇ ਵਿੱਚ ਰੋਇੰਗ ਦਾ اور ਜਿਹੜੀਆਂ ਕਿਸ਼ਤੀਆਂ ਦਾ ਚੱਲਣਾ ਇਹ ਬਹੁਤ ਵੱਡੀ ਗੱਲ ਹੈ। ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ। ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਜੋ ਐਫਰਟ ਕੀਤੀ ਫੋਟੋਆਂ ਲੱਗੀਆਂ ਹੋਈਆਂ ਹਨ ਮੁੰਡਿਆਂ ਦੀਆਂ ਕੁੜੀਆਂ ਦੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਸੋ ਸਾਨੂੰ ਜੇ ਮੌਕਾ ਮਿਲ ਜੇ ਤਾਂ ਅਸੀਂ ਕੁਝ ਵੀ ਕਰ ਸਕਦੇ ਗੁਰੂ ਸਾਹਿਬ ਦੀ ਕਿਰਪਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਕੀ ਨਹੀਂ ਮਿਲ ਸਕਦਾ ਇਸ ਧਰਤੀ ਤੋਂ ਜਿੱਥੇ ਬਾਣੀ ਉਚਰੀ ਹੋਵੇ ਗੁਰਗੁਸ ਗੁਰੂ ਸਾਹਿਬ ਨੇ ਉਹ ਤਾਂ ਬਾਣੀ ਹਜੇ ਵੀ ਫਜ਼ਾ ਦੇ ਵਿੱਚ ਗੂੰਜਦੀ ਫਿਰਦੀ ਹੈ ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਜੀ ਨੂੰ ਇਹ ਕੰਮ ਕਰਨਾ ਆਉਂਦਾ ਔਰ ਰਸਵਾ ਦੀ ਸ਼ਕਤੀ ਨਾਲ ਕੋਲੇ ਹੈਗੀ ਹੈ ਔਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਸ ਪਾਣੀਆਂ ਨਾਲ ਸੰਬੰਧਿਤ ਹੈ ਤਾਂ ਉਥੋਂ ਇਹ ਮਸਲੇ ਉਠਾ ਕੇ ਸਰਕਾਰਾਂ ਦੇ ਕੰਨ ਖੋਲ ਸਕਦੇ ਆ ਹੁਣ ਅਗਲਾ ਜਿਹੜਾ ਟੀਚਰ ਸਾਡਾ ਉਹ ਬੁੱਡੇ ਨਾਲੇ ਦਾ ਬੜੇ ਦੇਰ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ ਬੁੱਡੇ ਨਾਲੇ ਨੂੰ ਵੀ ਕੀ ਕਰਾਂਗੇ ਬਾਬਾ ਜੀ ਦੀ ਡਿਊਟੀ ਲਈ ਹੋਈ ਹੈ ਬਜਟ ਦੀ ਕੋਈ ਕਮੀ ਨਹੀਂ ਸਾਡੇ ਤਾਂ 20 ਰੁਪਿਆ ਦਾ ਲੰਗਰ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਗੁਰੂ ਸਾਹਿਬ ਨੇ ਛਕਾਇਆ ਸੀ ਸਾਡੇ ਤੋਂ 20 ਰੁਪਈਏ ਨਹੀਂ ਖਤਮ ਹੋ ਰਿਹਾ ਤਾਂ ਵਿਆਜ ਹੀ ਚੱਲੀ ਜਾਂਦਾ ਭਾਵੇਂ ਤੁਰਕੀ ਦੇ ਵਿੱਚ ਪਹਚਾਲਾ ਜੇ ਭਾਵੇਂ ਕਿਤੇ ਦੁਨੀਆ 'ਚ ਜੰਗ ਲੱਗ ਜੇ ਭਾਵੇਂ ਕਿਤੇ ਕੋਈ ਕੁਦਰਤੀ ਆਫਤਾ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਸਾਡਾ ਗੁਰੂ ਕਾ ਲੰਗਰ ਚੱਲ ਪੈਂਦਾ ਪਹਿਲਾਂ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਅਸ਼ੀਰਵਾਦ ਦਿੱਤਾ ਹੈ ਸੋ ਅੱਜ ਵੀ ਅਸੀਂ ਨਤਮਸਤਕਾਂ ਔਰ ਕੱਲ੍ਹ ਲਈ ਤੁਹਾਨੂੰ ਆਉਣਾ ਅਸੀਂ ਇੱਕ ਕਾਨੂੰਨ ਲੈ ਕੇ ਆਏ ਆਂ ਜੇ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਕੇ ਘਟਨਾਵਾਂ ਮਾਂ ਬਹੁਤ ਵੱਧ ਗਈਆਂ ਸੀ ਉਹਨਾਂ ਨੂੰ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾਾਂ ਮੈਂ ਦੇਣ ਦਾ ਕਾਨੂੰਨ ਲੈ ਕੇ ਆਇਆ ਸੀ ਤਾਂ ਕਿ ਜਦੋਂ ਇੱਕ ਨੂੰ ਸਜ਼ਾ ਮਿਲ ਗਈ ਦੋ ਨੂੰ ਮਿਲ ਗਈ ਤਾਂ ਕੋਈ ਹਿੰਮਤ ਨਾ ਕਰੇ ਦੁਬਾਰਾ ਜੇ ਸਾਡਾ ਬਾਪੂ ਸਾਡੇ ਘਰੀ ਸੁਰੱਖਿਅਤ ਨਹੀਂ ਹੈਗਾ ਫਿਰ ਹੋਰ ਕਿੱਥੋਂ ਉਮੀਦ ਕਰਾਂਗੇ ਅਸੀਂ ਕੋਈ ਬਹਾਨਾ ਨਹੀਂ ਚੱਲੂਗਾ ਵੀ ਮਾਨਸਿਕ ਤੌਰ ਤੇ ਠੀਕ ਨਹੀਂ ਜਾਂ ਮੈਂਟਲੀ ਤੌਰ ਤੇ ਠੀਕ ਨਹੀਂ ਆਇਆ ਹੈ ਜਬਾਨਾ ਜਾਂ ਕਰਕੇ ਉਹਨੂੰ ਬਰੀ ਕਰ ਦਿੰਦੇ ਆ 2-3 ਸਾਲ ਦੀ ਸਜ਼ਾ ਉਹ ਬਾਹਰ ਆ ਜਾਂਦਾ ਸੋ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਇੱਕ ਬਹੁਤ ਵੱਡਾ ਖਜ਼ਾਨਾ ਹੈ ਜੇ ਇੱਕ ਅੰਗ ਦੀ ਵੀ ਵਿਆਖਿਆ ਕਰਨ ਲੱਗ ਜੀਏ ਕਈ ਮਹੀਨੇ ਲੱਗ ਜਾਣਗੇ ਅੰਗ ਦੀ ਵੀ ਵਿਆਖਿਆ ਕਰਨੀ ਹੋਵੇ ਐਨਾ ਕੁਝ ਸਾਨੂੰ ਖਜ਼ਾਨਾ ਸਾਡੇ ਗੁਰੂ ਸਾਹਿਬ ਦੇ ਗਏ ਹਾਲਾਂਕਿ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਸੁਰੱਖਿਆ ਲਈ ਕਾਨੂੰਨ ਬਣਾਉਣਾ ਪੈ ਰਿਹਾ ਜਿਹਦੇ ਕੋਲੋਂ ਅਸੀਂ ਆਪਣੀ ਸੁਰੱਖਿਆ ਮੰਗਣਾ ਆਉਂਿਆ ਸਵੇਰੇ ਸ਼ਾਮ ਕਿ ਸਾਡੇ ਪਰਿਵਾਰ ਨੂੰ ਸੁਰੱਖਿਤ ਰੱਖੀ ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖੀ ਦਾਤਿਆ ਪਰ ਜਿਹੜੇ ਸ਼ਰਾਰਤੀ ਅੰਸਰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਬਖਸ਼ੇ ਨਹੀਂ ਜਾਣਗੇ ਅੱਜ ਇਸ ਹਰੀਆਲੀ ਵੱਡੇ ਲੱਕੇ ਚਾਕੇ ਵੈਸੇ ਮਨ ਖੁਸ਼ ਹੋ ਜਾਂਦਾ ਹੈ ਦਰਖਤ ਵੀ ਲਾਈਏ ਹਰੀਆਲੀ ਬਚਾਈਏ ਧਰਤੀ ਬਚਾਈਏ ਕਿਉਂਕਿ ਆਏ ਤਾਂ ਸਾਰੇ ਇਕੱਠੇ ਸੀ ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ ਉਹਨੇ ਸਾਰਿਆਂ ਤੇ ਕਾਬੂ ਕਰ ਲਿਆ ਹਰ ਇੱਕ ਚੀਜ਼ ਨੂੰ ਨੱਥ ਪਾ ਲੰਦੋ ਹਾਥੀਆਂ ਤੱਕ ਨੱਥਾਂ ਪਾ ਲੀਆਂ ਛੇਰਾਂ ਤੱਕ ਨੱਥਾਂ ਪਾ ਲੀਆਂ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਐ ਸੋ ਇਸ ਕਰਕੇ ਜੀਓ ਆਰ ਜੀ ਨੇ ਦੋ ਰਿਕਸ਼ੇ ਤੇ ਵੀ ਲਿਖਿਆ ਹੁੰਦਾ ਏ ਸੋ ਜਿਉਣਾ ਵੀ ਐ ਤੇ ਜਿਉਣ ਦੇਣਾ ਵੀ ਐ ਸਾਡੀ ਕੌਮ ਤਾਂ ਮਾਰਸ਼ਲ ਕੌਮ ਐ ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਇਆ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸ ਆ ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਜਦਕੇ ਆ ਹਰਿਆਣਾ ਜਾਂ ਕੋਈ ਹੋਰ ਜਿਹੜੀ ਸਟੇਟ ਆ ਸਾਡੇ ਦੁਸ਼ਮਣ ਨਹੀਂ ਐ ਕਿਤਾ ਸਾਡੇ ਭਾਈ ਨੇ ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਕਦੇ ਉਹ ਕਹਿੰਦੇ ਐ ਕਿ ਜੱਟ ਗੰਨਾ ਨਹੀਂ ਦਿੰਦਾ ਪੇਲੀ ਦੇ ਦਿੰਦਾ ਪਿਆਰ ਨਾਲ ਸੱਥੋ ਜੋ ਮਰਜ਼ੀ ਲੈ ਲੋ ਬਾਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ ਸਿਸਕਰ ਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਐ ਪੰਜਾਬ ਦੇ ਹੱਕ 'ਚ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ ਗਰੀਬਾਂ ਦੇ ਹੱਕ 'ਚ ਪੈਨ ਚੱਲੂਗਾ 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ ਕੋਈ ਫਾਰਮ ਭਰਨ ਦੀ ਰੱਬ ਨਾ ਕਰੇ ਕੋਈ ਬਿਮਾਰੀ ਹੋਵੇ ਹਸਪਤਲ ਜਾਓ ਆਧਾਰ ਕਾਰਡ ਦਿਖਾ ਦਿਓ ਵੋਟਰ ਕਾਰਡ ਦਿਖਾ ਦਿਓ ਲਾਜ ਕਰਾ ਕੇ ਘਰੇ ਆ ਜਾਓ ਬਾਕੀ ਸਾਰਾ ਸਾਬ ਕਿਤਾਬ ਸਰਕਾਰ ਕਰੂਗੀ ਕੋਈ ਬੰਦਾ ਇਹ ਜਾਨੀ ਹੋਣਾ ਚਾਹੀਦਾ कि पैसे नहीं है कि इसे करके त्या पिया स्वास्थ्य त्याग गया सो so, जिना